ਮਿੱਤਰੋ, ਸਤਿ ਸ਼੍ਰੀ ਅਕਾਲ। ਕੀ ਨੇ ਤੁਹਾਡੇ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੀ ਹੋਵੋਗੇ। ਦੁਨੀਆ ਦੀਆਂ ਇੱਕ ਤੋਂ ਇੱਕ ਚੜ੍ਹਦੀਆਂ ਆਈਟਮਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਇਸ ਲਈ ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਚਲੋ ਫਿਰ ਹੁਣ ਸਮਾਂ ਜ਼ਿਆਦਾ ਖਰਾਬ ਨਾ ਕਰਦੇ ਹੋਏ ਕਰਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੀ ਸ਼ੁਰੂਆਤ।
ਨੀ ਜੇਬਾਂ ਵਿੱਚ ਰੌਂਦ ਰੱਖਦਾ, ਰੌਂਦ ਰੱਖਦਾ, ਫਿਕਰਾਂ 'ਚ ਰੱਖਦਾ ਰਕਾਨ।
ਕਦੇ ਕਿ ਦਿਲ ਮੰਗਦਾ, ਦਿਲ ਮੰਗਦਾ, ਮਰ ਜਾਣਾ ਬੜਾ ਸ਼ੈਤਾਨ।
ਆਰਕੈਸਟਰਾ ਵਾਲੀ ਬਣ ਕੇ ਪੰਜ ਸੌ ਕਰੋੜ ਮੰਗਦੀ, ਕਰੋੜ ਮੰਗਦੀ, ਮਰ ਜਾਣੀ ਦੀ ਨੀਤ ਬੜੀ ਬੇਈਮਾਨ। ਮੈਨੂੰ ਤਾਂ ਸਾਲੀ ਇਹ ਗੱਲ ਸਮਝ ਨਹੀਂ ਆਉਂਦੀ, ਇਹਨੇ ਨੱਚਣ ਵਾਲੀ ਨੇ ਪੰਜ ਸੌ ਕਰੋੜ ਦਾ ਬਿਆਨ ਦਿੱਤਾ ਤਾਂ ਦਿੱਤਾ ਕਿਵੇਂ? ਇਹਨੂੰ ਚਾਹੀਦਾ ਪੰਜ ਸੌ ਕਰੋੜ ਵਾਲਾ ਘਰ ਵਾਲਾ।
ਸਾਈਡ ਹੀ ਲਾ ਦਿੰਦੇ।
ਸਾਈਡ ਤੇ ਲਾ ਦੇ, ਸਾਈਡ ਲਾ ਦੇ ਫਿਰ।
ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਨੀ, ਬੱਲੀਏ ਨੇ ਰਿਕਾਰਡ ਬੋਲਦੇ ਹੇ।
ये किस शमशान की भाषा में बात की है तूने?
ਬਾਈ, ਮੇਰੀ ਤਾਂ ਅੱਖਾਂ 'ਚ ਪਾਣੀ ਆ ਗਿਆ ਸੋਨੂ ਦਾ ਸੈਡ ਗਾਣਾ ਸੁਣ ਕੇ। ਸੋਨੂ ਆ, ਤੇਰਾ ਇਹ ਸੈਡ ਗਾਣਾ ਸੁਣ ਕੇ ਤੈਨੂੰ ਲੈ ਜਾਣਾ ਕਿਸੇ ਨੇ ਸਾਈਡ ਤੇ। ਵੀਰ ਬਣਿਆ, ਕੋਈ ਰੁਮਾਲ ਦਿਓ, ਇੰਨਾ ਸੈਡ ਗਾਣਾ ਸੁਣਿਆ ਨਹੀਂ ਜਾਂਦਾ। ਐਮੀ ਵਿਰਕ ਤੈਨੂੰ ਲੱਭਦਾ ਫਿਰਦਾ ਛੋਟਾ ਹਾਥੀ ਕਰਕੇ, ਜਿੱਥੇ ਟੱਕਰਿਆ ਉੱਥੇ ਛਾਤੀ 'ਚ ਲੱਤਾਂ ਮਾਰੂ ਤੇਰੇ।
ਗਾਣਾ ਚੱਲਦਾ ਸੀ, ਨਾਮ ਅਨਾਉਂਸ ਕੀਤਾ ਗੁਰੂ ਜੀ ਹੁਣਾਂ ਦਾ, ਸੈਕਟਰੀ ਸਾਹਿਬ ਨੇ, ਕਿ ਆ ਰਹੇ ਨੇ ਹੰਸ ਰਾਜ ਹੰਸ। ਮਿਊਜ਼ਿਕ ਵੱਜਿਆ ਤਾ ਰਾ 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 ਰਾ। ਨੱਚਣ ਤੋਂ ਪਹਿਲਾਂ ਮੇਰਾ ਧਿਆਨ ਇੱਕ ਅਹ, ਨੈਂਸੀ ਤੇਰੇ ਵਰਗੀ ਸੋਹਣੀ ਜਿਹੀ ਕੁੜੀ ਸੀ ਮੂਹਰੇ ਨੱਚਦੀ, ਸ਼ਾਇਦ ਉਧਰ ਚਲੇ ਗਿਆ ਜਾਂ ਕਿਸੇ ਹੋਰ ਪਾਸੇ। ਪਿੱਛੋਂ ਕਹਿ ਨਹੀਂ ਹੋਇਆ ਹੋਕਾ ਦਿਆਂਗੇ, ਛੱਡਵਾਂ ਮਾਈਕ ਮਾਰਿਆ ਮੇਰੀ ਅੱਖ ਤੇ, ਅੱਜ ਤੱਕ ਨਿਸ਼ਾਨ ਆ। ਬਸ ਉਹ ਮੂਮੈਂਟ ਮੇਰੇ ਲਈ ਆਸ਼ੀਰਵਾਦ ਸਾਬਤ ਹੋਈ ਆ। ਉਸ ਤੋਂ ਬਾਅਦ ਚ ਹੰਸ ਰਾਜ ਹੰਸ ਨੱਚਣ ਤੋਂ ਪਹਿਲਾਂ ਹੋਕਾ ਕਵੇ ਜਾਂ ਨਾ ਕਵੇ, ਮੈਂ ਆਪਣਾ ਹੋਕਾ ਤਿਆਰ ਹੀ ਰੱਖਦਾ।
ਵੀਰ ਮੇਰੇ, ਜਿਹੜੀ ਕਸਰ ਉੱਥੇ ਰਹਿ ਗਈ ਸੀ, ਅੱਜ ਤੂੰ ਇੱਥੇ ਪੂਰੀ ਕਰਵਾ ਲੈਣੀ। ਆਸ਼ੀਰਵਾਦ ਪੂਰਾ ਮਿਲਿਆ ਨਹੀਂ ਤੈਨੂੰ ਲੱਗਦਾ, ਹਾਲੇ ਵੀ ਤੂੰ ਆਸ਼ੀਰਵਾਦ ਭਾਲਦਾ ਨੈਸੀ ਕੋਲੋਂ। ਜਦੋਂ ਦਾ ਮਾਈਕ ਵੱਜਿਆ, ਪਤੰਦਰ ਸੌਣ ਲੱਗਿਆ ਵੀ ਹੋਕਾ ਦਿੰਦਾ ਤੇ ਜਾਗਣ ਲੱਗਿਆ ਵੀ। ਬਾਈ, ਤੈਨੂੰ ਹੁਣ ਹੋਕੇ ਦੀ ਨਹੀਂ, ਹੁੱਕੇ ਦੀ ਜ਼ਰੂਰਤ ਆ। ਧਿਆਨ ਨਾਲ ਦੇਖੋ ਬਈ, ਇਹ ਆ ਸਾਬਰ ਕੋਟੀ ਦੀ ਪੰਜਵੀਂ ਕਾਪੀ।
ਚੰਨਾ ਤੂੰ ਚੰਨ ਵਿਖਾ ਦੇ, ਕੱਢ ਫੈਰ ਤੇ ਕਰਦੇ।
ਮੈਂ ਤਾਂ ਹੋਰ ਵੀ ਰਕਾਨੇ ਅੱਗੇ ਡੱਕ ਲੈਣੇ ਸੀ, ਤੇਰੇ ਵਾਲਾ ਜੱਟ ਥੋੜਾ ਭੋਲਾ ਪੈ ਗਿਆ, ਮਿਹਰਬਾਨੇ ਉਹਨਾਂ ਉੱਤੇ ਮੌਲਾ ਪੈ ਗਿਆ।
ਮੇਰੇ ਕੱਲੇ ਜੱਟ ਨੇ ਸੀ ਬੰਦੇ ਚਾਰ ਡੱਕ ਲਏ, ਤਾਈਓ ਮੇਰੇ ਪਿੰਡ ਵਿੱਚ ਰੌਲਾ ਪੈ ਗਿਆ।
ਬੀਬਾ, ਤੂੰ ਗਲਤ ਕਹਿ ਰਹੀ ਆ, ਬੰਦੇ ਜੱਟ ਨੇ ਕਾਹਨੂੰ, ਜੱਟੀ ਨੇ ਡੱਕੇ ਸੀ, ਉਹ ਵੀ ਚਾਰ। ਤੇ ਤੇਰਾ ਰੌਲਾ ਪਿੰਡ 'ਚ ਨਹੀਂ, ਪੂਰੇ ਪੰਜਾਬ 'ਚ ਪੈ ਗਿਆ। ਹਜੇ ਤਾਂ ਗਿਣਤੀ ਚਾਰ ਦੀ ਹੋਈ ਆ, ਅੱਗੇ ਹੋਰ ਪਤਾ ਨਹੀਂ ਕਿੰਨੇ ਕੁ ਡੱਕਣੇ ਆ।
ਮੈਂ ਨੂਰ ਨੂੰ ਚੌਲ ਹੋਰ ਪਾ ਦੋ। ਅਗਲੇ ਨਹੀਂ ਖਾਦੇ, ਖਾਦੇ ਨਹੀਂ।
ਦਹੀਂ ਬਣਾਈ ਨਹੀਂ ਬੇਟੇ ਅੱਜ? ਮੈਂ ਵੀ ਮੈਂ ਵੀ ਬਿਨਾਂ ਦਹੀਂ ਤੋਂ ਖਾਦੇ ਬੇਟੇ, ਮੈਨੂੰ ਖੰਘ ਲੱਗੀ ਹੋਈ ਹੈ, ਦਹੀਂ ਖਾਣੀ ਨਹੀਂ।
ਚੋਦਾਂ ਨੇ ਖਾ ਖਾ ਚਟਨੀ ਸਾਰੇ ਪੰਜਾਬ ਦੇ ਗੰਢੇ ਖਤਮ ਕਰਤੇ। ਤੇਰੀ ਭੈਣ ਨੂੰ ਵਿੱਚ ਆਪਣੀ ਮਾਂ ਦਾ ਸਿਰ ਪਾ ਲੈ, ਖਾਲੀ ਰਗੜੀ ਜਾਂਦੀ ਆ। ਕਿਉਂ ਝੂਠ ਬੋਲਦੀ ਆ ਬੱਚੇ ਨੂੰ? ਤੂੰ ਆਪ ਤਾਂ ਦਹੀਂ ਪਾ ਕੇ ਚੌਲ ਖਾਦੇ ਸੀ ਪਿਛਲੇ ਬਲੌਗ ਦੇ ਵਿੱਚ। ਹੋਰ ਸਬਜੀ ਸੁਬਜੀ ਦਾ ਤਾਂ ਪਤਾ ਨਹੀਂ ਬਾਈ, ਪਰ ਚਟਨੀ ਦੀ ਭੈਣ ਪੂਰੀ ਕੱਢ ਕੇ ਰੱਖਦੇ ਆ ਇਹ।
ਅੱਛਾ, ਜਿੱਦਾਂ ਕਿ ਸਰ ਤੁਹਾਡੇ ਘਰ ਬਿੱਲੀ ਆ ਜਾਵੇ, ਫਿਰ ਤੁਸੀਂ ਕੀ ਕਰਦੇ ਹੋ?
ਹਾਂ, ਇਦਾਂ ਨਾ ਬਿੱਲੀ ਆ ਜਾਵੇ ਨਾ, ਜਦੋਂ ਬਿੱਲੀ ਆ ਜਾਂਦੀ ਆ ਤੇ ਫਿਰ ਜਿਹੜੇ ਉਹ ਬਿੱਲੇ ਵੀ ਆ ਜਾਂਦੇ ਆ ਜਿਹੜੇ ਕਾਹਨੇ ਚ ਦੁੱਧ ਪੀਂਦੇ ਆ। ਪਹਿਲਾਂ ਵੇਖ ਬਿੱਲੀ ਕੀ ਕਰਦੀ, ਮਿਆਓ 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 ਮਿਆਓ, ਬਿੱਲਾ, ਫਿਰ ਬਿੱਲੇ ਬਿੱਲੀ ਦੀ ਲੜਾਈ, ਮਿਆਓ ਮਿਆਓ ਮਿਆਓ।
ਹੂੰ। ਤੇ ਇਹਨਾਂ ਦੀ ਲੜਾਈ ਛੁਡਾਉਂਦਾ ਕੌਣ ਆ ਫਿਰ?
ਛਡਾਂਦਾ ਕੌਣ? ਮੈਂ ਹੀ ਛਡਾਉਣਾ ਜੀ।
ਆਹਾਂ, ਇਹੀ ਤਾਂ ਸੁਣਨਾ ਸੀ।
ਬਾਕੀ ਸਭ ਗੱਲਾਂ ਛੱਡੋ, ਸਭ ਤੋਂ ਪਹਿਲਾਂ ਇੰਟਰਵਿਊ ਲੈਣ ਵਾਲੇ ਦੀ ਭੈਣ ਦੇ। ਮੈਨੂੰ ਲੱਗਦਾ ਬਾਬੇ ਨੇ ਟੂਣੇ ਵਾਲਾ ਆਦੀਆ ਪੀ ਲਿਆ, ਜਿਹੜੇ ਹਿਸਾਬ ਨਾਲ ਇਹ ਹਰਕਤਾਂ ਕਰ ਰਿਹਾ। ਐਕਸ਼ਨ ਤੱਕ ਠੀਕ ਆ, ਬਾਕੀ ਕਿਤੇ ਮੈਡਮ ਦੇ ਨਾ ਦੰਦੀ ਵੱਢ ਲਈ ਇੰਟਰਵਿਊ ਵਾਲੀ ਦੇ। ਇਹ ਤਾਂ ਪਤੰਦਰ ਬਿੱਲੀ ਦੇ ਕਰੈਕਟਰ 'ਚ ਵੀ ਫਿੱਟ ਹੋ ਗਿਆ, ਕਦੇ ਬਿੱਲੀ ਦਾ ਕਰੈਕਟਰ ਤੇ ਕਦੇ ਘੋੜੀ ਦਾ। ਦੇਖ ਬਾਬਾ ਦਿਹਾੜੀਆਂ ਤੋਂ ਬਚਣ ਦਾ ਮਾਰਾ ਕੀ ਲੱਛਣ ਕਰਦਾ ਪਿਆ।
ਹਾਂ ਬਿੱਲਿਆ, ਬਿੱਲਿਆ, ਇਹ ਗੱਲ ਨਹੀਂ ਬਣੀ ਹੁਣ। ਇਹਨੂੰ ਮੂੰਹ ਕਰ ਬਿੱਲਿਆ, ਬਿੱਲਿਆ ਨੂੰ ਮੂੰਹ ਕਰ। ਬਿੱਲੇ ਨੇ ਪਰੇ ਨੂੰ ਮੂੰਹ ਕਰ ਲਿਆ ਦੰਦੀ ਵੱਢ ਕੇ। ਹਾਂ, ਗਰਮੀ ਆ ਕਿ ਠੰਡੀ ਆ?
ਠੰਡੀ ਆ।
ਠੰਡੀ ਆ। ਚੱਲ ਕੋਈ ਨੀ, ਇਹ ਲਿਆ ਅਸੀਂ ਖਾ ਲੈਨੇ ਫਿਰ। ਲਿਆ ਠੰਡੀ ਆ ਦੇ ਦੇ ਆ ਵੜ। ਹੋਰ ਨੀ ਮੈਂ ਕੋਈ ਖਵਾਉਣਾ ਪਰ
ਖਾਣਾ ਹੋਰ ਮੈਂ ਗੋਲ ਗੱਫੇ।
ਹੋਰ ਕੀ ਖਾਣਾ ਈ?
ਇਹਦਾ ਵਿਚਾਰੀ ਦਾ ਵੀ ਹੁਣ ਮੈਨੂੰ ਲੱਗਦਾ ਬੁਕੜੀ ਵਾਲੇ ਹਾਲ ਹੋ ਗਿਆ। ਜੋ ਭੈਣ ਚੋ ਬੇਵਕੂਫ ਅਨਪੜ੍ਹ ਮੋਟੇ ਦਿਮਾਗ ਵਾਲੇ ਸਾਰੇ ਸਾਲੇ ਹੁਣ ਇਸੇ ਕੰਮ ਤੇ ਹੋਏ ਆ। ਉਹ ਵੇਖੀ ਬਿੱਲਿਆ, ਜ਼ਿਆਦਾ ਨਾ ਹੱਸ ਕੇ ਤੇ ਦੰਦ ਨਾ ਬਾਹਰ ਗਿਰ ਜਾਣ। ਪਹਿਲੀ ਜਨਾਨੀ ਆ ਬਈ ਜਿਹੜੀ ਪੱਤੀ ਦੇ ਪੱਤੀ ਦੰਦਾਂ ਨਾਲ ਅੰਦਰ ਖਿੱਚਦੀ ਹੈ ਸਮਾਨ ਨੂੰ। ਮੇਰਾ ਵੀਰ ਘੱਟ ਖਵਾਇਆ ਕਰ ਬਿੱਲੇ ਨੂੰ, ਵੀਡੀਓ ਦੇ ਚੱਕਰ ਦੇ ਵਿੱਚ ਬਿੱਲੇ ਨੂੰ ਬਵਾਸੀਰ ਨਾ ਕਰਵਾ ਕੇ ਬਈ ਜੀ।
ਉਹ ਕਹਿੰਦੀ ਤਾਂ ਦੁਨੀਆ ਸਾਰਿਆਂ ਨੂੰ ਆ, ਪਰ ਤੁਸੀਂ ਉਹਨਾਂ ਦੀ ਵੀਡੀਓ ਬਹੁਤ ਘੱਟ ਦੇਖਦੇ ਹੋ। ਹੁਣ ਮੈਨੂੰ ਜਿੰਨੇ ਮੇਰੇ ਰਿਲੇਟਿਵ ਜਾਣਦੇ, ਉਹ ਸੋਚਦੇ ਆ ਸਭ ਤੋਂ ਵੱਧ ਬੇਇੱਜ਼ਤੀ ਇਹਦੀ ਆ। ਉਹ ਪਤਾ ਕਾਹਤੋਂ ਸੋਚਦੇ? ਕਿਉਂਕਿ ਉਹ ਮੈਨੂੰ ਜਾਣਦੇ ਆ। ਜੇ ਉਹ ਮੈਨੂੰ ਨਾ ਜਾਣਦੇ ਹੋਣ ਤਾਂ ਫਿਰ ਉਹਨਾਂ ਵਾਸਤੇ ਮੈਂ ਅਣਜਾਣ ਵਿਅਕਤੀ ਹੋਵਾਂ, ਠੀਕ ਆ। ਹੁਣ ਦੁਨੀਆ ਮੰਨ ਲਓ ਇੱਕ ਮਿਸਤਰੀ ਨਾਲ ਦਿਹਾੜੀ ਕਰਦਾ ਬੰਦਾ, ਮਜ਼ਦੂਰ ਆ, ਉਹਨੂੰ ਲੋਕ ਗਾਲਾਂ ਕਾਹਤੋਂ ਨਹੀਂ ਕੱਢਦੇ?
ਗਾਲਾਂ ਇਸੇ ਕਰਕੇ ਨਹੀਂ ਕੱਢਦੇ ਨਾ ਵੀ ਉਹਦੇ ਪੱਲੇ ਕੁਛ ਨਹੀਂ ਗਾ। ਤੇ।
ਉਹ ਭੈਣ ਦੀ ਚਟਨੀ ਖਾਣਿਆ, ਮਜ਼ਦੂਰ ਤੇਰੇ ਨਾਲੋਂ ਬਹੁਤ ਵਧੀਆ ਨੇ, ਆਪਣੀ ਜਨਾਨੀ ਦੇ ਮੂੰਹ ਦਿਖਾ ਕੇ ਰੋਟੀ ਨਹੀਂ ਖਾਂਦੇ, ਮਜ਼ਦੂਰੀ ਕਰਕੇ ਰੋਟੀ ਖਾਂਦੇ ਨੇ ਇੱਜ਼ਤ ਨਾਲ। ਗੋਪੀ ਵਾਂਗ ਵੀਡੀਓ ਲੀਕ ਤੁਹਾਡੀ ਵੀ ਮੈਨੂੰ ਲੱਗਦਾ ਹੋਣ ਵਾਲੀ ਹੋਵੇ। ਕੰਜਰਾ ਤੇਰੇ ਤੋਂ ਦਿਹਾੜੀ ਵੀ ਨਹੀਂ ਹੋਣੀ, ਚਵਲ ਕਿਸੇ ਥਾਂ ਦਾ। ਲੋੜੂ ਉਸਤਾਦ, ਤੇਰੀ ਤੀਵੀਂ ਦੇ ਮੂੰਹ ਕਰਕੇ ਜਾਣਦੇ ਆ ਤੈਨੂੰ, ਹੋਰ ਤੂੰ ਸਾਲਿਆ ਡੈਨ ਬਲਜੇਰੀਅਨ ਆ। ਬਾਈ ਤੂੰ ਬਹੁਤ ਕਿਸਮਤ ਵਾਲਾ ਹੈ, ਲੋਕ ਤੈਨੂੰ ਬੜੀਆਂ ਘੈਂਟ ਘੈਂਟ ਗਾਲਾਂ ਕੱਢਦੇ ਆ, ਇਹੋ ਜਿਹੀਆਂ ਕੀਮਤੀ ਗਾਲਾਂ ਕਿਸੇ ਕਿਸੇ ਹਿੱਸੇ ਆਉਂਦੀਆਂ ਨੇ। ਸਹੀ ਮੰਨੇ ਤਾਂ ਵੀਰ ਸਰਵਿਸ ਹੋਣ ਵਾਲੀ ਹੈ ਤੇਰੀ, ਹੋਰ ਕੁਝ ਨਹੀਂ ਮੰਗਦਾ ਤੂੰ।
ਮੈਰਿਟ ਸਿਰੇ ਨਹੀਂ ਚੜ੍ਹਦੀ ਅੜੇ ਰਿਸ਼ਤੇ। ਆ ਇੱਕ ਆ ਖੜੀ ਐ, ਇੱਕ ਆ ਖੜੀ ਐ, ਦੋ ਲੈ ਕੇ ਆਏ ਆ, ਦੋ ਸਕਸੈਸਫੁਲ ਕਰਾਏ ਆ ਸੁੱਖਾ ਮਲੂਕਪੁਰ ਨੇ। ਆਪਾਂ ਕੱਢਦੇ ਆੜੇ ਰਿਸ਼ਤੇ।
ਆ ਮੁੰਡਿਓ ਦੇਖ ਲਓ, ਜਿਹੜੇ ਕਹਿੰਦੇ ਸਾਡਾ ਹੁੰਦਾ ਨਹੀਂ, ਬੰਦਾ ਪੱਕੇ ਕੋਕੇ ਜੜਦਾ। ਬਾਈ ਗੱਲ ਸੁਣ, ਚੱਪਲਾਂ ਵੀ ਵੰਡ ਕੇ ਖਾਣੀਆਂ ਪੈਣਗੀਆਂ, ਇਹ ਗੱਲ ਪਹਿਲਾਂ ਖੋਲੀ ਚੰਗੀ ਆ। ਸੈਕਸਫੁਲ ਰਿਸ਼ਤੇ ਮੈਨੂੰ ਲੱਗਦਾ ਇਹ ਭੱਜੀਆਂ ਹੋਈਆਂ ਵਾਪਸ ਲਿਆਉਂਦਾ ਹੋਊ। ਸਾਡਾ ਨਹੀਂ ਹੁੰਦਾ ਬਈ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਸਾਨੂੰ ਦੇਖਣ ਬਾਅਦ ਚ ਆਉਂਦੇ ਆ, ਜਵਾਬ ਸਾਲੇ ਪਹਿਲਾਂ ਦੇ ਦਿੰਦੇ ਆ। ਵੈਲੀ ਫਿਰਨ ਮਾਰਦੇ ਮੁੱਠਾਂ, ਉਹ ਕਿੱਡੀ ਖਾਈ ਐ। ਬਾਈ ਸ਼ਾਮ ਤਾਂ ਹੁਣ ਗਾਂਧੀ ਦੀ ਆਉਣੀ ਆ, ਇਹਨੂੰ ਚਗਲ ਨੂੰ ਕੀ ਫਰਕ ਪੈਣਾ। ਭੈਣ ਚੋ ਤੁਸੀਂ ਨਾ ਮੈਨੂੰ ਚੰਮ ਲਾਉਣ ਦਿਓ ਯਾਰ, ਇੱਕ ਤਾਂ ਮੁੱਠ ਦਾ ਇਹੋ ਜਿਹੀਆਂ ਵੀਡੀਓ ਗੈਪ ਨਹੀਂ ਪੈਣ ਦਿੰਦੀਆਂ। ਦੇਖੋ ਵਿਚਾਰੀ ਕਿੰਨੀ ਸ਼ਰਮੀਲੀ ਪਊ ਆ, ਸ਼ਰਮ ਤਾਂ ਕੁੜੀ 'ਚ ਕੁੱਟ-ਕੁੱਟ ਕੇ ਭਰੀ ਆ, ਮਜਾਲ ਆ ਸਰੀਰ ਦਾ ਕੋਈ ਅੰਗ ਦਿਸ ਜੇ। ਬਰਾਤ ਚ ਆਏ ਸਾਰੇ ਬਰਾਤੀ ਮੁੱਠ ਮਾਰ ਮਾਰ ਕੇ ਜੂਸ ਪੀਂਦੇ ਹੋਣਗੇ। ਬਾਈ ਕਹਿੰਦੇ ਅੱਧੀ ਬਰਾਤ ਨੇ ਤਿਲਕ ਤਿਲਕ ਕੇ ਹੱਡ ਤੜਵਾ ਲਏ। ਅੱਜ ਤਾਂ ਬਾਈ ਪੈਲੇਸ ਦੇ ਕਟਰ 'ਚ ਬਹੁਤ ਬੱਚੇ ਮਰੇ ਹੋਣਗੇ। ਬਾਈ ਮੇਰੀ ਮੰਨ, ਤੇਤੋਂ ਨਹੀਂ ਚੱਲਣੀ ਇਹ ਗੱਡੀ, ਇਹ ਤਾਂ ਕੋਈ ਚੰਗਾ ਮਾਲ ਖਾਣ ਵਾਲੀ ਚਲਾਊ।
ਧਰਮ ਨਾਲ ਕਿੰਨੀ ਸੰਸਕਾਰੀ ਬਹੂ ਆ, ਸੰਸਕਾਰ ਬੋਲਦੇ ਨੇ ਕੁੜੀ 'ਚ ਤਾਂ। ਮੁੰਡਾ ਤਾਂ ਵਿਚਾਰਾ ਪਹਿਲਾਂ ਹੀ ਕਰੋਨਾ ਕਾਲ ਵਾਂਗ ਤਿੰਨ ਫੁੱਟ ਦੀ ਦੂਰੀ ਬਣਾਈ ਫਿਰਦਾ। ਇਹਦੀਆਂ ਹਰਕਤਾਂ ਦੇਖ ਕੇ ਮੁੰਡੇ ਵਾਲਿਆਂ ਦੇ ਸਾਰਿਆਂ ਦੇ ਮੂੰਹ ਉਤਰੇ ਪਏ ਆ। ਹੁੰਦੇ ਮੇਰੇ ਪੇਕੇ ਨਾਲ ਦੀ ਨਾਲ ਧੌਣ 'ਚ ਧਰ ਦਿੰਦੇ। ਬਾਈ ਕੋਈ ਮੁੰਡੇ ਦੇ ਪਰਿਵਾਰ ਨੂੰ ਕਹਿ ਦੋ ਬਚ ਲੋ ਜਿੰਨਾ ਬਚ ਹੁੰਦਾ, ਕਿਉਂਕਿ ਕਾਲ ਘਰ ਆ ਰਿਹਾ।
ਹਰ ਦਿਨ ਚੜ੍ਹਨਾ ਦਸਵੀਂ ਵਰਗਾ, ਹਰ ਰਾਤ ਦੀਵਾਲੀ।
ਬਾਈ ਮੈਨੂੰ ਨਾ ਕੁਛ ਕਿਉਂ, ਮੇਰਾ ਧਿਆਨ ਤਾਂ ਸਿੱਧਾ ਚੱਕਰੀ ਵੱਲੇ ਆ। ਇੱਕ ਗੱਲ ਸਮਝ ਨਹੀਂ ਆਈ, ਚੱਕਰੀ ਘੁੰਮ ਨਹੀਂ ਛਾਲਾਂ ਮਾਰ ਰਹੀ ਆ। ਇਹ ਪਤੰਦਰ ਨੂੰ ਝੱਕਰੀ ਨਹੀਂ ਦਿਖੀ, ਕਹਿੰਦਾ ਅੱਛਾ ਝੱਕਰੀ ਵੀ ਹੈਗੀ ਆ ਵੀਡੀਓ 'ਚ। ਵੀਰ ਜੀ ਝੱਕਰੀ ਬਿਨਾਂ ਲਿਫਾਫੇ ਤੋਂ ਆ, ਤਾਈਓ ਇੰਨੀ ਹਿੱਲ ਰਹੀ ਆ। ਹਾਂਜੀ ਦੋਸਤੋ ਮਿੱਤਰੋ, ਕਿੱਦਾਂ ਲੱਗੀ ਵੀਡੀਓ ਅੱਜ ਦੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਕਰੋ। ਤੇ ਹਾਂ, ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਹਾਡੇ ਇੱਕ ਕਮੈਂਟ ਤੇ ਹਾਈਪ ਨਾਲ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟ ਮਿਲਦੀ ਆ। ਧੰਨਵਾਦ।